ਜਾ ਠੇਕੇ ਤੇ ਜਾ ਕੇ ਆ।
ਕਿਹਨੂੰ ਆਖਿਆ?
ਉਹ ਤੈਨੂੰ ਆਖਿਆ, ਹੋਰ ਇੱਥੇ ਕੋਈ ਤੀਜਾ ਬੰਦਾ ਹੈਗਾ ਤੇ ਦੱਸ ਦੇ, ਉਹਨੂੰ ਕਿਹਾ ਹੋਵੇ ਤਾਂ। ਤੈਨੂੰ ਕਿਹਾ, ਜਾ ਖੜੀ ਹੋ, ਠੇਕੇ ਤੋਂ ਲੈ ਕੇ ਆਈ ਖਾਸੇ ਦਾ ਆ।
ਹੂੰ ਹੂੰ ਤੇਰੇ ਵਾਸਤੇ ਹੈ।
ਮੇਰੇ ਵਾਸਤੇ ਹੀ, ਹੋਰ ਤੂੰ ਪੀਣੀ ਤੇ ਤੂੰ ਵੀ ਲੈ ਆ ਜਾ।
ਤੂੰ ਭਾਵੇਂ ਨਾ ਇੱਕ ਤੇਰਾ ਹੀ ਬੱਬਰ ਭਰਦਾ, ਸਾਡਾ ਕਿੱਥੋਂ ਭਰੇਗਾ?
ਗੱਲਾਂ ਨਾ ਸੁਣਾ, ਖੜੀ ਹੋ ਕੇ ਜਾ, ਭੱਜ ਮਿੰਟ ਮਾਰ।
ਹੱਥ ਜਿਹਾ ਨਾ ਲਾ ਮੈਨੂੰ।
ਹੱਥ ਨਾ ਲਾ ਤੈਨੂੰ ਇੱਥੇ, ਖੜੀ ਹੋ।
ਵੇਖ, ਸ਼ਰਮ ਨਹੀਂ ਮੰਨਦਾ ਭੋਰਾ। ਬੈਠਾ ਤੇ ਜਾਂਦਾ ਨਹੀਂ ਕਦਾ ਕੁਝ ਹੋਰ ਕਹਿੰਦਾ ਲੈ ਕੇ ਆ। ਅ ਬੰਦਾ ਬਣ ਜਾ, ਕੋਈ ਸੋਝੀ ਚ ਆ ਜਾ। ਲੋਕ ਆਪਦੀਆਂ ਬੁੜੀਆਂ ਨੂੰ ਘਰੋਂ ਬਾਹਰ ਨਹੀਂ ਕੱਢਦੇ, ਇਹ ਮੈਨੂੰ ਉਹਦਾ ਉੱਥੇ ਠੇਕੇ ਤੇ ਜਾ, ਉੱਥੇ ਇੰਨੇ ਬੰਦੇ ਬੈਠੇ ਨੇ, ਸ਼ਰਮ ਨਹੀਂ ਮੰਨਦਾ ਭੋਰਾ।
ਤੈਨੂੰ ਖਾਂਦਾ ਕੋਈ ਇੱਥੇ ਬੰਦਾ? ਜਾ ਤੁਰੀ ਜਾ, ਤੁਰੀ ਜਾ, ਫਟਾਫਟ ਜਾ ਤੇ ਫਟਾਫਟ ਆ, ਭੱਜ ਕੇ ਜਾ।
ਕਹਿੰਦਾ ਅਹ ਪਾਉਣੀ ਕਿੱਥੇ ਆ? ਬੱਬਰ ਤਾਂ ਅੱਗੇ ਭਰਿਆ ਪਿਆ।
ਤੂੰ ਮੇਰਾ ਬੱਬਰ ਨਹੀਂ ਭਰਦਾ ਗਾ, ਖੜੀ ਹੋ।
ਜਾਂ ਫਿਰ ਲੱਗ ਤੁਰਿਆ ਜਾ, ਲੈ ਜਾ ਕੇ।
ਮੇਰੇ ਤੋਂ ਜੇ ਤੁਰਿਆ ਜਾਂਦਾ ਤੇ ਮੈਂ ਜਾ ਵੜਦਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਗਾ। ਤੂੰ ਜਾ ਖੜੀ ਹੋ, ਲਿਆ ਕੇ ਦੇ।
ਥੋੜੀ ਡੱਫ ਲੈਂਦਾ, ਤੁਰਿਆ ਨਹੀਂ ਜਾਂਦਾ, ਪੀ ਤਾਂ ਰੱਖੀ ਆ ਹੁਣ।
ਤੂੰ ਮੂੰਹ ਬੰਦ ਕਰਕੇ ਜਾਣੀ ਕਿ ਕਿਵੇਂ ਕਰਾਉਣੀ ਹੈ ਤੂੰ? ਟੱਫ ਲੈਂਦਾ ਤੇ ਹੋਰ।
ਕਿਵੇਂ ਕਰਦੇ?
ਉਹ ਮੈਨੂੰ ਗੁੱਸਾ ਚੜ ਗਿਆ, ਮੈਂ ਜੁੱਤੀ ਠੋਕਣੀ ਤੇਰੀ ਪੋਪੜੀ ਦੇ ਵਿੱਚ।
ਜੁੱਤੀ ਕਿੱਥੇ ਜਿਹੜੀ ਨਵੀਂ ਪਾ ਕੇ ਗਿਆ?
ਜੁੱਤੀ ਮੈਂ ਵਟਾ ਦੀ ਕਿਸੇ ਨਾਲ।
ਬਟਾਤੀ ਨਹੀਂ, ਇੱਕ ਉਹਨਾਂ ਦੇ ਬਾਹਰ ਮੂਹਰੇ ਪਈ ਹੈ, ਕਿਸੇ ਬਾਹਰ ਮੂਹਰੇ ਪਈ, ਅੱਗ ਲਾਈ।
ਉਹ ਤੂੰ ਜਾ ਕਿਤੇ, ਮੇਰੇ ਤੋਂ ਆ ਆ ਚੱਪਲ ਨਾ ਸਿਰ 'ਚ ਵੱਜ ਗਈ ਤੇ ਵਾਲ ਸਿਰ ਘੋਨਾ ਕਰ ਦੂੰ ਮਾਰ ਮਾਰ ਚੱਪਲਾਂ ਮੈਂ।
ਆ ਕੇ ਨਵੀਆਂ ਚੱਪਲਾਂ ਪਾ ਲਵੇ। ਮੁੰਡੇ ਦੀਆਂ ਚੱਪਲਾਂ ਲਾ ਦੇ।
ਖੜੀ ਹੋ।
ਅੱਛਾ, ਲਾ ਦੇ ਮੁੰਡਾ, ਰੱਖ ਤੇ ਪੈਸੇ ਇਹਨੂੰ ਕੀ ਕਰਨਾ?
ਆ ਪੈਸੇ ਮੁੰਡੇ ਮਾਂਡੇ ਨੂੰ ਨਹੀਂ ਦੇਣੇ, ਪੈਸੇ ਮੇਰੇ ਆ, ਮਾਲਕ ਮੈਂ ਪੈਸਿਆਂ ਦਾ, ਸਰਦਾਰ ਮਾਲਕ।
ਸਰਦਾਰ ਤੂੰ ਸਰਦਾਰ?
ਆਹੋ, ਹੋਰ ਫੜਾ, ਉਹਨੂੰ ਨਹੀਂ ਦੇਣੇ ਪੈਸੇ।
ਮੈਂ ਕਿਹਾ ਨਹੀਂ ਸਰਦਾਰ।
ਆਹੋ, ਤੇ ਮੈਂ ਸਰਦਾਰ ਮਾਲਕ ਮੈਂ ਆ।
ਕੌਣ ਆ ਸਰਦਾਰ? ਹਾਂ, ਵਾਹ ਵਾਹ, ਸਰਦਾਰੀ ਵੇਖ ਲਈ ਤੇਰੀ।
ਤੇ
ਇੱਕ ਤਾਂ ਉਹ ਪਜਾਮਾ ਟੰਗਿਆ ਪਿਆ ਨਾ, ਉਹਦੇ ਵਿੱਚ ਸਰਦਾਰੀ ਡੁੱਲੀ ਪਈ ਐ। ਇੱਕ ਆਹ ਡੁੱਲ ਗਈ ਥੱਲੇ ਵੇਖ, ਆਹ ਡੁੱਲ ਗਈ ਥੱਲੇ ਵੇਖ।
ਕੀ ਡੁੱਲਿਆ ਉੱਥੇ?
ਮੂੰਹ ਮੂਤੀ ਜਾਂਦਾ ਵਿੱਚ, ਮੂੰਹ ਤੇ ਨਿਕਲਿਆ ਪਿਆ ਤੇ
ਮੂੰਹ ਤਾਂ ਨਾ ਨਿਕਲਿਆ ਪਿਆ ਇੱਥੇ, ਐਵੇਂ ਬਦਨਾਮ ਕਰੀ ਜਾਨੀ ਤੂੰ ਮੈਨੂੰ।
ਹਮ। ਮੈਂ ਨਾ ਕਈ ਵਾਰ ਤਾਂ ਤੇਰੇ ਤੇ ਇੱਕ ਤਾਂ ਮੈਨੂੰ ਤੇਰੇ ਤੇ ਹਾਸਾ ਆਉਂਦਾ ਜੇ ਤੇਰਾ ਮੂੰਹ ਤੇ ਨਿਕਲਦਾ, ਫਿਰ ਗੁੱਸਾ ਬਹੁਤ ਚੜਦਾ ਮੈਨੂੰ।
ਹੂੰ, ਆਉਂਦਾ ਹਾਸਾ।
ਮੈਂ ਨੀ ਕੱਪੜੇ ਧੋਣੇ, ਮੁਸ਼ਕੇ ਜੇ ਧੋਣੀ ਆਪਦੇ ਜਾ ਕੇ। ਲਹੂ ਪੀਤਾ ਤੂੰ ਲਈ ਬੈਠਾ ਤੂੰ ਤਾਂ। ਆ ਗਿਆ ਵਿਚਾਰਾ।
ਉਹ ਤੂੰ ਮੇਰਾ ਦਿਮਾਗ ਖਾਈ ਜਾਨੀ ਆ, ਮੇਰੀ ਸਾਰੀ ਪੀਤੀ ਲਹਿ ਜੂਗੀ। ਖੜੀ ਹੋ ਜਾ, ਭੱਜ ਜਾ।
ਮੇਰਾ ਤਾਂ ਇਹ ਜੀ ਕਰਦਾ ਜੇ ਆਹ ਡੱਫ ਕੇ ਆਇਆ ਨਾ, ਘੜੀਸ ਕੇ ਬਾਹਰ ਛੱਡਿਆ ਵਾ। ਗੰਦ ਪਾਇਆ ਇਹਨੇ ਘਰੇ ਘਰੇ, ਉੱਥੇ ਅੰਦਰ ਵੜਦਿਆਂ ਸਰ ਮੁਸ਼ਕਾਟ ਉਠਾ ਦੇਣਾ।
ਤੂੰ ਹੁਣ ਉੱਠਣਾ ਹੈ ਕਿ ਮੇਰੇ ਭਾਸ਼ਣ ਬੰਦ ਨੇ?
ਮੈਂ ਨਹੀਂ ਉੱਠਣਾ।
ਤੂੰ ਉੱਠਦੀ ਕਿ ਨਹੀਂ?
ਇਹ ਠੋਕ ਨਾ ਦੇਈਂ, ਮੈਂ ਚੱਕ ਕੇ ਮਾਰਨਾ ਪਰੇ, ਤੂੰ ਤੇਰੇ ਤੋਂ ਉੱਠਿਆ ਨਹੀਂ ਜਾਂਦਾ।
ਉਹ ਤੂੰ ਉੱਠਦੀ ਆ ਕਿ ਮੈਂ ਤੈਨੂੰ ਦੱਸਾਂਗਾ ਤੈਨੂੰ।
ਆ ਤੂੰ ਜਾ ਗਾ ਕੰਮ ਕਰ ਆਪਦਾ, ਪਰੇ ਕਰ। ਹਾਂ।
ਆ ਮੋਬਾਈਲ ਤੜਾਦਾ ਸੀਗਾ ਤੇ ਲਿਆਉਣਾ ਤੇਰੇ ਪਿਓ ਨੇ ਮੁੜ ਕੇ ਇਹਨੂੰ।
ਤੇਰੇ ਤਾਂ ਨੀ ਪੈਸੇ ਲੱਗੇ?
ਹੋਰ ਕਿਹਦੇ ਲੱਗੇ ਆ?
ਉਹ ਮੁੰਡੇ ਨੇ ਲਿਆਂਦਾ।
ਲਿਆਂਦਾ ਮੁੰਡੇ ਨੇ ਆ, ਮਾਰੀ ਚੱਪਲ ਇੱਕ ਬਥਾੜ ਭੰਨ ਦੂੰਗਾ।
ਬਸ ਆਹੀ ਚਾਚਾ ਬਥਾੜ ਭੰਨਤਾ ਤੇ ਉਹ ਕਰਤਾ ਤੇ ਜੋ ਕਰਤਾ।
ਹਾਈ ਚਾਚਾ। ਜਾ ਖੜੀ ਹੋ ਤੇ ਉੱਠ ਕੇ ਲਿਆ ਕੇ ਦੇ। ਮੈਂ ਤੈਨੂੰ ਕਿੰਨੇ ਵਾਰੀ ਕਹਿਦਾ ਬੰਦੇ।
ਤੂੰ ਬੰਦਾ
ਤੇ ਹੋਰ ਮੈਂ ਜਨੌਰ ਆ?
ਜੋ ਨਾ ਹੋ ਰਹੀ ਹੁਣ ਤਾਂ ਚੱਪ ਪਰੇ ਜਾ, ਕੰਮ ਕਰ ਜਾ, ਭੱਜ ਪਰੇ।
ਮੈਂ ਤੈਨੂੰ ਫੇਰ ਤਾਂ ਮੈਂ ਖੜੀ ਹੋ ਜਾ, ਮੈਂ ਬਾਂਹ ਮਰੋੜ ਦੇਣੀ ਫੜ ਕੇ।
ਜਾਣੇ ਕੀ ਇਹਦਾ ਇੱਕ ਹੱਥ ਮਰੋੜ ਕੇ ਵੇਖ। ਐ ਆਹਾ, ਬਸ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਇੰਨਾ ਕੁ ਤੇ ਜਵਾਕ ਵੀ ਜ਼ੋਰ ਲਾ ਲੈਂਦਾ ਜਿੰਨਾ ਤੂੰ ਲਾ।